ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਜਿਹੜੀ ਵੀਡੀਓ ਬਣਾਈ ਸੀ, ਜਿਹਦੇ ਵਿੱਚ ਅਕਾਲੀ ਦਲ ਨੂੰ ਸੁਝਾਅ ਦਿੱਤੇ ਸੀ, ਕਈ ਮੈਨੂੰ ਮੈਸੇਜ ਆਏ ਵੀ ਇਹ ਸੁਧਰ ਨਹੀਂ ਸਕਦੇ। ਜੇ ਦੇਖਿਆ ਜਾਵੇ ਤਾਂ ਅਕਾਲੀ ਦਲ ਦੀ ਜਦ ਸਰਕਾਰ ਸੀ, ਉਹਦੇ ਤੋਂ ਵੱਧ ਵਧੀਆ ਪ੍ਰਸ਼ਾਸਨ ਕਿਸੇ ਨੇ ਨਹੀਂ ਦਿੱਤਾ। ਜੇ ਉਹਨਾਂ ਤੋਂ ਗਲਤੀਆਂ ਹੋਈਆਂ, ਉਹਦੇ ਲਈ ਉਹ ਭੁਗਤ ਵੀ ਰਹੇ ਨੇ, ਪਰ ਜਿਹੜੀ ਜਨਤਾ ਹੈ ਉਹ ਕਿਉਂ ਭੁਗਤ ਰਹੀ ਹੈ? ਆਪਾਂ ਬਦਲਾਅ ਲਈ ਬੰਦੇ ਹੋਰ ਲਿਆਂਦੇ, corruption ਉਹਦੇ ਨਾਲੋਂ 10 ਗੁਣਾ ਨਹੀਂ, 100 ਗੁਣਾ ਵੱਧ ਗਈ। ਤੁਸੀਂ ਦੇਖੋ ਹਰੇਕ ਸਟੇਜ ਦੇ ਉੱਤੇ, ਤੁਸੀਂ ਉਰੇ ਛੋਟੀਆਂ ਸਟੇਜ 'ਤੇ ਲੈ ਲਓ, ਮਾਰਕੀਟ ਕਮੇਟੀ ਦੇ ਵਿੱਚ ਜਿਹੜਾ ਫੂਸ ਆਉਂਦਾ, ਫੂਸ ਦੀਆਂ ਪੇਮੈਂਟਸ ਕਿੱਥੇ ਜਾਂਦੀਆਂ ਨੇ? ਜਿਹੜੀਆਂ ਹੋਰ ਚੀਜ਼ਾਂ ਦੀਆਂ ਵੀ, ਜਿਵੇਂ ਸੜਕਾਂ ਲਈ ਪਹਿਲਾਂ ਪੇਮੈਂਟਸ ਆਉਂਦੀਆਂ ਸੀ, ਹੌਲੀ ਹੌਲੀ ਇਹਨਾਂ ਨੇ ਤੰਤਰ ਸਾਰਾ ਕਹਿ ਲਓ ਪਰਸਨਲਾਈਜ਼ ਕਰਦੇ ਕਰਦੇ ਇੰਨਾ ਕਰਤਾ ਵੀ ਰੇਤ ਜਿਹੜਾ ਈਵਨ ਦਾਰੂ ਤੋਂ, ਹਰੇਕ ਚੀਜ਼ ਤੋਂ ਇਹ ਪੈਸਾ ਬਣਾ ਰਹੇ ਨੇ। ਪਲੱਸ ਤੁਹਾਡੇ ਆਪਦੇ ਬਿਜਲੀ ਦੇ ਬਿੱਲ ਕਿਉਂ ਵੱਧ ਰਹੇ ਨੇ? ਜੇ ਦੋ ਜਗ੍ਹਾ 'ਤੇ ਇਹ ਫ੍ਰੀ ਦਿੰਦੇ ਨੇ ਤਾਂ ਉਹਦਾ ਲੋਡ ਤੋਂ ਦੋ ਜਗ੍ਹਾ 'ਤੇ ਹੋਰ ਪੈਂਦਾ, ਜਿਹਦੇ ਕਰਕੇ ਸਾਰੀ ਇਕੋਨੋਮੀ ਹਿੱਲ ਰਹੀ ਹੈ। ਤੁਸੀਂ ਦੇਖੋ ਮਾਰਕੀਟ ਦੇ ਵਿੱਚ ਪੈਸਾ ਨਹੀਂ ਹੈ, ਕਿਉਂਕਿ ਇਸ ਵੇਲੇ ਪੰਜਾਬ ਦੀ ਆਪ ਸਰਕਾਰ ਤੇ ਬੀਜੇਪੀ ਸਰਕਾਰ ਸਭ ਤੋਂ ਵੱਧ corruption 'ਚ ਨੰਬਰ ਲੈ ਗਈਆਂ। ਪਹਿਲਾਂ ਤਾਂ corruption ਦਾ ਜ਼ਿਆਦਾ ਦੇਸ਼ 'ਚ ਹੀ ਰੌਲਾ ਪੈਂਦਾ ਸੀ, ਹੁਣ ਵਿਦੇਸ਼ਾਂ 'ਚ ਵੀ ਰੌਲਾ ਪਿਆ ਪਿਆ ਵੀ ਬਿਨਾਂ ਪੈਸੇ ਤੋਂ ਹਿੰਦੁਸਤਾਨ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਕਿਉਂਕਿ ਕਿੰਨੀਆਂ ਬਾਹਰਲੀਆਂ ਏਜੰਸੀਜ਼ ਇਹੋ ਜਿਹੀਆਂ ਨੇ ਜਿਨ੍ਹਾਂ 'ਤੇ ਕਿੱਕਬੈਕਸ ਦੇ ਜਿਹੜੇ ਕੇਸ ਚੱਲ ਪਏ ਨੇ, ਕਿਉਂਕਿ ਉਹਨਾਂ ਨੇ ਹਿੰਦੁਸਤਾਨ ਦੀ ਗੌਰਮੈਂਟ ਨੂੰ ਪੈਸਾ ਖੰਡਾਉਣ ਲਈ ਉਹਨਾਂ ਨੂੰ ਤਾਂ ਐਂਟਰੀਆਂ ਕਰਨੀਆਂ ਪੈਂਦੀਆਂ ਨੇ, ਤੇ ਉੱਥੇ ਜਿਹੜੀ ਰਿਸ਼ਵਤ ਹੈ ਉਹ ਗੈਰ ਕਾਨੂੰਨੀ ਹੈ। ਇਹ ਚਾਹੇ ਉਹਨੂੰ ਕਿਸੇ ਵੀ ਤਰੀਕੇ ਨਾਲ ਕਾਨੂੰਨੀ, ਕਿਉਂਕਿ ਜੱਜ ਵੀ ਇਹਨਾਂ ਦੇ, ਸਾਰਾ ਤੰਤਰ ਇਹਨਾਂ ਦਾ, ਤੇ ਇਸ ਕਰਕੇ ਇੱਥੇ ਇਹ ਦੱਬ ਲੈਂਦੇ ਨੇ। ਇਹਦਾ ਇਹ ਮਤਲਬ ਨਹੀਂ ਆਪਣੇ corruption free government ਹੈ। ਆਪਣੇ corruption ਲੋਕਾਂ ਨੂੰ ਪਤਾ ਹੈ ਕਿੰਨੀ ਜ਼ਿਆਦਾ ਵੱਧ ਗਈ। ਹਰੇਕ ਥਾਂ 'ਤੇ ਹਰੇਕ ਬੰਦਾ ਔਖਾ ਹੈ। ਜਿਹੜਾ ਵੀ ਕੋਈ ਕਿਰਤੀ ਹੈ, ਉਹਨੂੰ ਘਰ ਦਾ ਖਰਚਾ ਚਲਾਉਣ 'ਚ ਪੂਰੀ ਔਖਿਆਈ ਹੋ ਰਹੀ ਹੈ। ਤੁਸੀਂ ਜਿਹੜੇ ਬੀਜੇਪੀ ਦੇ ਵੱਡੇ ਨੇਤਾ ਨੇ, ਉਹਨਾਂ ਦੇ ਨਾਮ ਅਕਸਰ ਹੀ ਘੁਟਾਲਿਆਂ 'ਚ ਆਉਂਦੇ ਨੇ। ਕਾਂਗਰਸ ਵੇਲੇ ਕੁਛ ਕੁ ਘੁਟਾਲਿਆਂ ਪਿੱਛੇ ਅੰਨਾ ਹਜ਼ਾਰੇ ਨੇ ਇੰਨਾ ਹੰਗਾਮਾ ਕਰਿਆ ਸੀ। ਆਰਐਸਐਸ ਜਿਹੜੀ ਆਪਦੇ ਆਪ ਨੂੰ ਇੱਕ ਪਾਕ ਤੇ ਚੰਗੀ ਸੰਸਥਾ ਦੱਸਦੀ ਹੈ, ਉਹਨਾਂ ਨੂੰ ਵੀ ਇਹਨਾਂ ਨੇ ਸ਼ਰਮਸਾਰ ਕਰਿਆ, ਕਿਉਂਕਿ ਇਹ ਜਿਹੜੇ ਹਿਸਾਬ ਨਾਲ ਇਹ corruption ਤੇ ਪਾਵਰ ਯੂਜ਼ ਕਰ ਰਹੇ ਨੇ, ਜਿਹੜੀ ਆਰਐਸਐਸ ਨੂੰ ਵੀ ਇਸ ਦਾ ਪਤਾ ਹੈ, ਪਰ ਉਹ ਪਤਾ ਨਹੀਂ ਕੀ ਗੱਲ, ਪਹਿਲਾਂ ਤਾਂ ਅੰਨਾ ਹਜ਼ਾਰੇ ਜੀ ਨੇ ਅੰਦੋਲਨ ਕਰਿਆ ਸੀ ਇੱਕ ਦੋ ਕੁ ਕਰਪਟ ਮੰਤਰੀਆਂ ਪਿੱਛੇ, ਹੁਣ ਜਦ ਸਾਰਾ ਹੀ ਆਵਾ ਉੱਤਿਆ ਹੋਇਆ, ਹੁਣ ਕੋਈ ਇਹੋ ਜਿਹਾ ਕੰਮ ਕਿਉਂ ਨਹੀਂ ਕਰ ਰਿਹਾ ਤਾਂ ਕਿ ਇਹਨਾਂ ਨੂੰ ਰੋਕ ਹੋਵੇ? ਦੂਜੀ ਗੱਲ, ਜੇ ਵਾਪਸ ਪੰਜਾਬ ਤੇ ਆਈਏ, ਸੁਖਬੀਰ ਬਾਦਲ ਵੇਲੇ ਚਾਹੇ ਉਹਨੇ ਬਹੁਤ ਗਲਤੀਆਂ ਕਰੀਆਂ ਨੇ, ਪਰ ਜਿੰਨਾ ਵਧੀਆ ਪ੍ਰਸ਼ਾਸਨ ਅਕਾਲੀ ਦਲ ਦਾ ਸੀ, ਓਨਾ ਹੁਣ ਨਹੀਂ ਹੈਗਾ। ਸੜਕਾਂ ਸਾਰੀਆਂ ਆਮ ਤੌਰ ਤੇ ਜਦ ਅਕਾਲੀ ਗਏ ਨੇ, ਉਹਦੇ ਤੋਂ ਪਹਿਲਾਂ ਪੂਰੀ ਤਕਰੀਬਨ ਹੁਣ ਤੱਕ ਸੜਕਾਂ ਉਹ ਕੰਮ ਆਉਂਦੀਆਂ ਰਹੀਆਂ ਨੇ। ਵੱਡੀਆਂ ਸੜਕਾਂ ਤਾਂ ਅਜੇ ਵੀ ਨਹੀਂ ਇਹਨਾਂ ਨੂੰ ਲੋੜ ਕੁਛ ਕਰਨ ਦੀ। ਤਹਿਸੀਲਦਾਰਾਂ ਦੇ ਜੇ ਰਜਿਸਟਰੀ ਕਰਾਉਣ ਜਾਂਦੇ ਆ, ਜਿਹੜਾ ਕੋਈ ਬੰਦਾ ਨਹੀਂ ਰਿਸ਼ਵਤ ਦੇਣਾ ਚਾਹੁੰਦਾ, ਉਹਨੂੰ ਇੰਨਾ ਖੱਜਲ ਖੁਆਰ ਕਰਿਆ ਜਾਂਦਾ ਕਿ ਉਹ ਅੰਤ ਨੂੰ ਮਜਬੂਰ ਹੋ ਕੇ ਪੈਸੇ ਦੇ ਕੇ ਜਾਵੇ ਮਾੜੀਆਂ ਮਾੜੀਆਂ ਗੱਲਾਂ ਤੇ। ਤੇ ਜਿਹੜੇ ਲੋਕਲ ਲੀਡਰ ਨੇ, ਉਹ ਲੋਕਲ ਲੀਡਰ ਵੀ ਇਹੋ ਜਿਹੇ ਹੋ ਗਏ, ਜੇ ਉਹ ਆਪਦੀ ਵੀਡੀਓਜ਼ ਬਣਾਉਂਦੇ ਨੇ, ਉਹਦੇ ਵੀ ਪੈਸੇ ਲੈਂਦੇ ਨੇ। ਦੇਖੋ, ਆਮ ਬੰਦੇ ਲਈ ਕਿੰਨੀਆਂ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿੱਥੇ ਉਹ ਆਪਦੇ ਨੂਣ ਤੇਲ ਤੋਂ ਤੰਗ ਹੈ ਤੇ ਜਿੱਥੇ ਉਹ ਵੱਡੇ ਬਿਜਲੀ ਦੇ ਬਿੱਲਾਂ ਤੋਂ ਤੰਗ ਹੈ, ਮਹਿੰਗੇ ਗੈਸ ਦੇ ਰੇਟਾਂ ਤੋਂ ਤੰਗ ਹੈ, ਉੱਥੇ ਉਹਨੂੰ ਇਹੋ ਜਿਹੇ ਕੰਮਾਂ ਲਈ ਵੀ ਰਿਸ਼ਵਤ ਦੇਣੀ ਪਵੇ। ਉਹਦੇ ਵਿੱਚ ਸਾਡੇ ਕਿਸਾਨ ਯੂਨੀਅਨ ਦੇ ਵੀ ਕਈ ਨੇਤਾ, ਉਹ ਵੀ ਪੈਸਾ ਬਣਾਉਣ ਕੰਨੀ ਲੱਗੇ ਹੋਏ ਨੇ। ਇਹ ਕਰਪਸ਼ਨ ਆਪਾਂ ਨੂੰ ਖਾ ਰਹੀ ਹੈ ਤੇ ਜੇ ਆਪਾਂ ਨਹੀਂ ਬੋਲਾਂਗੇ ਤਾਂ ਕੌਣ ਬੋਲੂਗਾ? ਇਸ ਕਰਕੇ ਸੁਖਬੀਰ ਤੇ ਆਪਦਾ ਗੁੱਸਾ ਨਾ ਦਿਖਾਓ। ਉਹਨੇ ਤਾਂ ਰਿਲੀਜੀਅਸ ਮੈਟਰਸ 'ਚ ਆਪਣੀ ਜਿਹੜੀ ਹੈਗੀ ਆ, ਕਹਿ ਲਓ ਆਪ ਨੂੰ ਧੋਖਾ ਦਿੱਤਾ, ਪਰ ਜਿਹੜਾ ਪ੍ਰਸ਼ਾਸਨ ਆਪਾਂ ਨੂੰ ਰੋਜ਼ ਤਿਲ ਤਿਲ ਕਰਕੇ ਮਾਰ ਰਿਹਾ, ਆਪਣੇ ਦੋ ਬੰਦੇ ਮਰੇ ਸੀ ਤਾਂ ਸੁਖਬੀਰ ਬਾਦਲ ਹੁਣ ਤੱਕ ਭੁਗਤ ਰਿਹਾ। ਇਹਨਾਂ ਨੇ ਬੈਰੀਅਰਸ ਤੇ ਕਿੰਨੇ ਕਿਸਾਨ ਮਾਰੇ ਨੇ, ਕਿੰਨੇ ਅੰਨ੍ਹੇ ਕਰੇ ਨੇ, ਕਿੰਨਾ ਕੁਛ ਇਹਨਾਂ ਨੇ ਇਹੋ ਜਿਹਾ ਕਰਿਆ ਜਿਹੜਾ ਇਲੀਗਲ ਹੈ। ਤੁਸੀਂ ਗੁਰਦੁਆਰਿਆਂ ਤੇ ਕਬਜ਼ਾ ਕਰਨ ਤੱਕ, ਇਹੋ ਜਿਹੀਆਂ ਗੱਲਾਂ ਆਪਾਂ ਇਹਨਾਂ ਨੂੰ ਪਤਾ ਨਹੀਂ ਕਿਵੇਂ ਮਾਫ ਕਰ ਦਿੰਦੇ ਆ। ਜੇ ਆਪਾਂ ਨਵੇਂ ਬੰਦੇ ਕਹਿ ਦਿੰਦਾ ਹਰੇਕ ਨਵੇਂ ਲੱਭ ਲਓ, ਨਵੇਂ ਵੀ ਆਪਣੇ ਚੋਂ ਹੀ ਆਣੇ ਨੇ। ਆਪਣੀ ਸੁਸਾਇਟੀ ਇੱਕ ਰੋਗ ਬਣ ਚੁੱਕੀ ਹੈ, ਗੰਦੀ ਹੋ ਗਈ। ਤੁਸੀਂ ਆਪਦੇ ਆਲੇ ਦੁਆਲੇ ਦੇਖੋ, ਹਰੇਕ ਬੰਦਾ ਆਪਦੇ ਲਈ ਜਿਉ ਰਿਹਾ, ਆਪਦੇ ਲਈ ਮਾਇਆ ਇਕੱਠੀ ਕਰ ਰਿਹਾ, ਲੋਕਾਂ ਲਈ ਕੋਈ ਕੁਝ ਨਹੀਂ ਕਰ ਰਿਹਾ। ਇਸ ਕਰਕੇ ਇਕੱਠੇ ਹੋ ਕੇ ਸਮਾਜ ਸੇਵਾ 'ਚ ਲੱਗੀਏ, ਇਸ ਸਮਾਜ ਨੂੰ ਸੁਧਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।